ਦੋ ਸਿੰਘ ਜਦੋਂ ਫਤਿਹ ਵਿੱਚ ਸਾਂਝ ਪਾਉਂਦੇ, ਫਤਿਹ ਬੁਲਾਈ ਨੀ ਕੰਮ ਢਿੱਲੀ ਦਾ। ਜਿਹਦੀ ਰੱਗ 'ਚ ਫਤਿਹ ਉਹਦੀ ਜੱਗ 'ਚ ਫਤਿਹ। ਜਿਹੜਾ ਫਤਿਹ ਬੁਲਾਉਂਦਾ ਗੱਜ ਕੇ, ਉਹਨੂੰ ਫਤਿਹ ਮਿਲਦੀ ਭੱਜ ਕੇ।
ਭੱਜ ਕੇ।
ਬੈਠੋ ਸੱਜ ਕੇ ਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਓ।
ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨ ਛਾਡਾ ਖੇਤ। ਪੁਰਜਾ ਪੁਰਜਾ ਕਟ ਮਰੈ ਕਬੂ ਨ ਛਾਡਾ ਖੇਤ।
ਘੇਰਾ ਪਿਆ ਚਮਕੌਰ ਵਾਲੀ ਗੜੀ ਨੂੰ, ਵਿੱਚ ਸ਼ਬਦਾਂ ਦੇ ਆਖਾਂ ਉਸ ਘੜੀ ਨੂੰ, ਚਾਲੀ ਸਿੰਘਾਂ ਵੱਲੋਂ ਜੰਗ ਗਈ ਲੜੀ ਨੂੰ। ਸੁਣੋ ਵੀਰਤਾ ਬਹਾਦਰਾਂ ਦੀ ਕੰਨ ਲਾ ਕੇ ਜੀ, ਮਾਰੋ ਝਾਤੀ ਇਤਿਹਾਸ ਵਿੱਚ ਮਨ ਲਾ ਕੇ ਜੀ।
ਪਾਰ ਨਦੀ ਤੋਂ ਨਚੋੜੇ ਆ ਕੇ ਕੱਪੜੇ, ਸਿੰਘ ਗਿਣਤੀ ਗੁਰਾਂ ਦੇ ਨਾਲੇ ਅੱਪੜੇ, ਸਾਰੇ ਨਾਮ ਦੇ ਰੰਗਾਂ ਦੇ ਵਿੱਚ ਰਤੜੇ, ਬਾਜਾਂ ਵਾਲੇ ਦੀ ਕਮਾਨ ਹੇਠਾਂ ਲੜੇ ਖਾਲਸਾ, ਸਵਾ ਸਵਾ ਲੱਖ ਮੋਰੇ ਇੱਕ ਹੀ ਲੜੇ ਖਾਲਸਾ, ਸਵਾ ਸਵਾ ਲੱਖ ਮੋਰੇ ਇੱਕ ਅੜੇ ਖਾਲਸਾ।
ਪੰਜ ਪੰਜ ਜਾਂਦੇ ਰੂਪ ਵਿੱਚ ਜੱਥਿਆ, ਤੀਰ ਭਰੇ ਨੇ ਫਲਾਦੀ ਵਿੱਚ ਭੱਥਿਆ, ਪਵੇ ਸੂਰਜ ਭੁਲੇਖਾ ਵਿੱਚੋਂ ਮੱਥਿਆ, ਕਰ ਅੱਲਾ ਅੱਲਾ ਮੁਗਲ ਪੇ ਚੀਕਾਂ ਮਾਰਦੇ, ਵੇਖੋ ਰਣ ਤੱਤੇ ਵਿੱਚ ਚੋਚ ਕਰਤਾਰ ਦੇ।
ਤਾ ਤੇ ਗਾਂਧੀ ਤੇ ਹੋਣੀ ਫਿਰੇ ਨੱਚਦੀ ਜੀ ਨੱਚਦੀ ਜੀ ਨੱਚਦੀ, ਤਾ ਤੇ ਗਾਂਧੀ ਤੇ ਹੋਣੀ ਫਿਰੇ ਨੱਚਦੀ, ਮੌਤ ਨਾਲ ਜੋੜੀ ਸੂਰਮਿਆਂ ਦੇ ਜੱਚਦੀ, ਨੇਜੇ ਰੰਗ ਰਹੇ ਇੱਕ ਪਾੜ ਵਿੱਚ ਦੀ, ਵਾਂਗ ਬਿਜਲੀ ਦੇ ਵੈਰੀਆਂ ਦੇ ਵਰੇ ਖਾਲਸਾ, ਸਵਾ ਸਵਾ ਲੱਖ ਮੋਰੇ ਇੱਕ ਅੜੇ ਖਾਲਸਾ, ਸਵਾ ਸਵਾ ਲੱਖ ਮੋਰੇ ਇੱਕ ਅੜੇ ਖਾਲਸਾ।
ਨੱਚਦੀ ਜੀ ਨੱਚਦੀ ਜੀ ਨੱਚਦੀ ਅੜੇ ਖਾਲਸਾ। ਮਹੀਨਾ ਪੋਹ ਦਾ ਤੇ ਵਗਨ ਹਨੇਰੀਆਂ, ਲਾਉਂਦੇ ਵੱਡ ਵੱਡ ਲੋਕਾਂ ਦੀਆਂ ਢੇਰੀਆਂ, ਧੌਣਾ ਧੜਾਂ ਨਾਲੋਂ ਵੱਖ ਕਰ ਕੇਰੀਆਂ, ਮੱਲੋ ਮੱਲੀ ਮੂੰਹੋਂ ਨਿਕਲੇ ਕਮਾਲ ਹੋ ਗਈ, ਨਾਲ ਲਹੂ ਦੇ ਧਰਤ ਸਾਰੀ ਲਾਲ ਹੋ ਗਈ।
ਵੇਖੋ ਵਰਤੀ ਅਨੋਖੀ ਕਰਾਮਾਤ ਨੂੰ, ਵੇਖੋ ਵਰਤੀ ਅਨੋਖੀ ਕਰਾਮਾਤ ਨੂੰ, ਹੋ ਗਈ ਅਗਲੀ ਸਵੇਰ ਟੱਪ ਰਾਤ ਨੂੰ, ਲਾੜੇ ਜਾਂਦੇ ਸੱਜ ਸੱਜ ਕੇ ਬਰਾਤ ਨੂੰ, ਜਿਹੜੇ ਹੋ ਨਾ ਸਕੇ ਉਹ ਗੱਲ ਕਰੇ ਖਾਲਸਾ, ਸਵਾ ਸਵਾ ਲੱਖ ਮੋਰੇ ਇੱਕ ਅੜੇ ਖਾਲਸਾ, ਸਵਾ ਸਵਾ ਲੱਖ ਮੋਰੇ ਇੱਕ।
ਸਵਾ ਸਵਾ ਲੱਖ ਮੂਰੇ ਕੇ ਅੜੇ ਖਾਲਸਾ। ਸ਼ੰਖ ਵੱਜੇ ਤੇ ਨਗਾਰੇ ਚੋਟਾਂ ਲੱਗੀਆਂ, ਤੱਕ ਫੁਰਤੀ ਨੂੰ ਟਾਹਣੀਆਂ ਸੀ ਭੱਜੀਆਂ, ਪਾਣੀ ਮੰਗੇ ਨਾ ਜਿਨ੍ਹਾਂ ਦੇ ਤੇਗਾਂ ਵੱਜੀਆਂ, ਵਾਢਾ ਪੈ ਗਿਆ ਮੈਦਾਨ 'ਚ ਕਣਕ ਵਾਂਗਰਾਂ, ਭੱਜੇ ਜਾਂਦੇ ਨੇ ਪਠਾਨ ਮਾਰ ਮਾਰ ਚਾਂਗਰਾਂ।
ਨੂਰ ਬਾਪ ਜਿਨ੍ਹਾਂ ਦੀ ਸਦਾ ਦਲੇਰ ਦਾ, ਨੂਰ ਬਾਬ ਜਿੰਨਾ ਦਿਸਦਾ ਦਲੇਰ ਦਾ, ਵਿੱਚ ਖੇਤ ਤੇ ਅਜੀਤ ਸਿੰਘ ਸ਼ੇਰ ਦਾ, ਹੋਇਆ ਜ਼ਖਮੀ ਸੂਰਜ ਸਵੇਰ ਦਾ। ਵਾਂਗ ਲਾੜੇ ਤਾਈਂ ਘੋੜੇ ਉੱਤੇ ਚੜੇ ਖਾਲਸਾ, ਸਵਾ ਸਵਾ ਲੱਖ ਮੋਰੇ ਇੱਕ ਅੜੇ ਖਾਲਸਾ, ਸਵਾ ਸਵਾ ਲੱਖ ਮੋਰੇ ਇੱਕ ਅੜੇ ਖਾਲਸਾ।
ਪੁੱਤ ਹੋ ਗਿਆ ਸ਼ਹੀਦ ਬਾਪੂ ਗੱਜਿਆ, ਤੱਕ ਗੜੀ ਚੋਂ ਨਗਾਰਾ ਉਹਨੇ ਛੱਡਿਆ। ਦੂਜੇ ਪੁੱਤਰ ਨੇ ਪੱਲਾ ਆਣ ਅੱਡਿਆ, ਪਿਤਾ ਸ਼ੁਕਰ ਗੁਜ਼ਾਰ ਆਖਿਆ ਅਕਾਲ ਨੂੰ, ਹੁੰਦਾ ਵੇਖਣਾ ਸ਼ਹੀਦ ਦੂਜੇ ਵੀ ਮੈਂ ਲਾਲ ਨੂੰ।
ਹੱਥੀ ਤੋਰਿਆ ਸਜਾ ਕੇ ਸੀ ਜੁਝਾਰ ਨੂੰ, ਹੱਥੀ ਤੋਰਿਆ ਸਜਾ ਕੇ ਸੀ ਜੁਝਾਰ ਨੂੰ, ਕੱਢ ਗਾਤਰੇ ਤੋਂ ਦਿੱਤਾ ਤਲਵਾਰ ਨੂੰ, ਲਾਇਆ ਕਰ ਜਿਹੜਾ ਸਿਰ ਉੱਤੇ ਭਾਰ ਨੂੰ। ਲਿਖ ਲਿਖ ਬਰ ਗਾੜੀ ਵਾਲਾ ਭਰੇ ਖਾਲਸਾ, ਸਵਾ ਸਵਾ ਲੱਖ ਮੋਰੇ ਸਵਾ ਸਵਾ ਲੱਖ ਮੋਰੇ ਇੱਕ
ਲਿਖ ਲਿਖ ਪਰ ਗਾੜੀ ਵਾਲਾ ਭਰੇ ਖਾਲਸਾ, ਸਵਾ ਸਵਾ ਲੱਖ ਮੋਰੇ ਇੱਕ ਅੜੇ ਖਾਲਸਾ, ਅੜੇ ਖਾਲਸਾ। ਕਰੇ ਜਾਵੇ ਨਿਹਾਲ ਜਾਵੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀਆਂ ਦੇ ਮਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਜਾਵੇ ਨਿਹਾਲ ਜਾਵੇ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਨੂੰ ਭਾਵੇ।
ਸਤਿ ਸ੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ, ਗੁਰੂ ਪੰਥ ਖਾਲਸੇ ਦੀ ਹਰ ਦੀਵਾਨ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਖੁਸ਼ੀਆਂ ਨੇ।